ਹਾਂਜੀ, ਕੀ ਹਾਲ ਆ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਹਾਂਜੀ, ਅਸੀਂ ਕੁਝ ਦਿਨ ਪਹਿਲਾਂ ਬੈਠਿਆਂ ਬੈਠਿਆਂ ਨੇ ਆਹ ਟੇਪਸ ਮੰਗਾਈਆਂ ਸੀ। ਇਹ ਟੇਪਸ ਅਸੀਂ ਮੁਕਤਸਰ ਤੋਂ ਮੰਗਾਈਆਂ ਸੀ। ਇਹ ਟੇਪਸ ਬਹੁਤ ਹੀ ਵਧੀਆ ਨੇ ਤੇ ਇਹ ਟੇਪਸ ਅਸੀਂ ਇੰਸਟਾਗ੍ਰਾਮ ਚੈਨਲ ਹੈਗਾ ਗਾ ਹੈਪੀ ਆਰਟਸ ਮੁਕਤਸਰ ਤੋਂ ਮੰਗਾਈਆਂ ਨੇ। ਇਹ ਸਾਨੂੰ ਟੇਪਸ ਬਹੁਤ ਹੀ ਵਧੀਆ ਲੱਗੀਆਂ, ਤਾਂ ਅਸੀਂ ਮੰਗਾਈਆਂ ਨੇ। ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਜੁੜੇ ਰਹੋ, ਅਸੀਂ ਦਿਖਾਉਣੇ ਆ ਵੀ ਕਿਵੇਂ ਲੱਗਦੀਆਂ ਨੇ। ਇਹ ਲੱਗਦੀਆਂ ਨੇ, ਪਹਿਲਾਂ ਨੀਚੇ ਲਗਾਉਣਾ ਪਾਣੀ, ਉੱਤੇ ਟੇਪ ਲੱਗੀ ਹੁੰਦੀ, ਟੇਪ ਨਿਕਾਲ ਕੇ ਫਿਰ ਲੱਗਦਾ ਇਹ। ਦੇਖ ਹੀ ਸਕਦੇ ਹੋ। ਸਾਡੇ ਨਾਲ ਜੁੜੇ ਰਹੋ। ਹਾਂਜੀ, ਹੁਣ ਅਸੀਂ ਦੂਜੇ ਮਗਰੈੜ ਤੇ ਲਗਾ ਰਹੇ ਹਾਂ, ਉਵੇਂ ਦੇਖ ਹੀ ਸਕਦੇ ਹੋ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਸਬਸਕ੍ਰਾਈਬ। ਧੰਨਵਾਦ।